ਵਿਕਰਮਜੀਤ ਸਿੰਘ ਮਜੀਠੀਏ ਦਾ ਸਰਕਾਰ ਦੇ ਨਾਲ ਕਿਸ ਕਦਰ ਪੰਗਾ ਪਿਆ ਹੋਇਆ, ਸਭ ਜਾਣਦੇ ਆ। ਪਰ ਇੱਕ ਪਾਸੇ ਜਿੱਥੇ ਵਿਕਰਮਜੀਤ ਸਿੰਘ ਮਜੀਠੀਏ ਦਾ ਭਗਵੰਤ ਮਾਨ ਦੇ ਨਾਲ ਸਿੱਧਮ ਸਿੱਧਾ ਪੰਗਾ ਪਿਆ ਹੋਇਆ, ਇੱਕ ਦੂਜੇ ਨੂੰ ਹਰ ਮੁਮਕਿਨ ਕੋਸ਼ਿਸ਼ ਕਰ ਰਹੇ ਆ ਉਹਨਾਂ ਦਾ ਧੋਬੀ ਪਟਕਾ ਲਵਾਉਣ ਦੇ ਲਈ, ਤੇ ਦੂਸਰੇ ਪਾਸੇ ਭਗਵੰਤ ਸਿੰਘ ਮਾਨ ਮੁੱਖ ਮੰਤਰੀ ਪੰਜਾਬ ਦੀ ਪਤਨੀ ਡਾਕਟਰ ਗੁਰਪ੍ਰੀਤ ਕੌਰ ਮਾਨ ਤੇ ਮੌਜੂਦਾ ਐਮਐਲਏ ਗਨੀਵ ਕੌਰ ਮਜੀਠੀਏ ਦਾ ਆਪਸ ਦੇ ਵਿੱਚ ਟਾਈ ਪਈ ਹੋਈ ਆ। ਇੱਕ ਦੂਜੇ ਦੇ ਉੱਤੇ ਜਿਹੜੇ ਸ਼ਬਦੀ ਵਾਰ ਕੀਤੇ ਜਾ ਰਹੇ ਆ। ਜਿੱਥੇ ਵਿਕਰਮਜੀਤ ਸਿੰਘ ਮਜੀਠੀਆ ਦੀ ਧਰਮ ਪਤਨੀ ਗਨੀਵ ਕੌਰ ਮਜੀਠੀਆ ਵੱਲੋਂ ਆਪਣੇ ਘਰ ਵਾਲੇ ਦੇ ਲਈ ਉਹਨਾਂ ਦੀ ਐਡਵੋਕੇਸੀ ਲਈ ਮੋਰਚਾ ਖੋਲ੍ਹਿਆ ਹੋਇਆ, ਤੇ ਦੂਜੇ ਪਾਸੇ ਸਰਕਾਰ ਨੂੰ ਸਹੀ ਠਹਿਰਾਉਣ ਦੇ ਲਈ ਤੇ ਲੋਕਾਂ ਨੂੰ ਮਾਈਲੇਜ ਲੈਣ ਲਈ ਵੋਟਾਂ ਦੇ ਵਿੱਚ ਭਗਵੰਤ ਸਿੰਘ ਮਾਨ ਦੀ ਧਰਮ ਪਤਨੀ ਗੁਰਪ੍ਰੀਤ ਕੌਰ ਨੇ ਵੀ ਆਪਣਾ ਜਿਹੜਾ ਮੋਰਚਾ ਖੋਲ੍ਹਿਆ ਹੋਇਆ। ਇੱਕ ਦੂਜੇ ਨੂੰ ਕੋਈ ਵੀ ਕਸਰ ਨਹੀਂ ਛੱਡ ਰਹੇ ਜਿੱਥੇ ਇੱਕ ਦੂਜੇ ਦੇ ਉੱਤੇ ਸ਼ਬਦੀ ਵਾਰ ਨਾ ਹੋਣ। ਇੱਥੋਂ ਤਿੱਕਰ ਹੋ ਗਿਆ ਹੁਣ ਤਾਂ ਕੰਮ ਪਰਸਨਲੀ ਕਿ ਇੱਕ ਦੂਜੇ ਨੂੰ ਮੁੱਖ ਮੰਤਰੀ ਨੂੰ ਛੱਡ ਕੇ ਡਾਕਟਰ ਗੁਰਪ੍ਰੀਤ ਕੌਰ ਮਾਨ ਵੀ ਜਿਹੜੇ ਜਵਾਬ ਦੇਣ ਲੱਗ ਪਏ। ਜਿੱਥੇ ਪਹਿਲਾਂ ਸਭ ਤੋਂ ਹਰਸਿਮਰਤ ਕੌਰ ਬਾਦਲ ਇਸ ਜਿਹੜਾ ਭਗਵੰਤ ਮਾਨ ਤੇ ਵਿਕਰਮਜੀਤ ਮਜੀਠੀਆ ਦੀ ਜਿਹੜੀ ਟਸਲ ਆ ਉਸ ਦੇ ਵਿੱਚ ਸਭ ਤੋਂ ਪਹਿਲਾਂ ਉਹਨਾਂ ਦੀ ਐਂਟਰੀ ਹੋਈ ਸੀ, ਜਿੱਥੇ ਉਹਨਾਂ ਨੇ ਆਖਿਆ ਸੀ ਕਿ ਵਿਦੇਸ਼ 'ਚ ਭੱਜਣ ਨਹੀਂ ਦਿੱਤਾ ਜਾਵੇਗਾ, ਸਾਰਾ ਹਿਸਾਬ ਕੀਤਾ ਜਾਵੇਗਾ ਤੇਰੇ ਨਾਲ ਪੰਜਾਬ ਦੇ ਵਿੱਚ ਰਹਿ ਕੇ ਹੀ। ਕਿਉਂਕਿ ਹਰਸਿਮਰਤ ਕੌਰ ਬਾਦਲ ਅਸਿੱਧੇ ਸ਼ਬਦਾਂ ਦੇ ਵਿੱਚ ਇਹ ਗੱਲ ਕਹਿ ਰਹੀ ਸੀ ਕਿ ਜਦੋਂ ਤੇਰੇ ਹੱਥੋਂ ਸੱਤਾ ਚਲੀ ਗਈ ਉਸ ਤੋਂ ਬਾਅਦ ਜਿਵੇਂ ਤੂੰ ਕਰ ਰਿਹਾ, ਜਿਵੇਂ ਆਪਾਂ ਵੇਖਿਆ ਸੀ ਪਹਿਲਾਂ ਵੀ ਕੈਪਟਨ ਅਮਰਿੰਦਰ ਸਿੰਘ ਨੇ ਜਦੋਂ ਸਰਦਾਰ ਪ੍ਰਕਾਸ਼ ਸਿੰਘ ਬਾਦਲ ਦੇ ਉੱਤੇ ਆਮਦਨ ਤੋਂ ਵੱਧ ਜਾਇਦਾਦ ਦਾ ਪਰਚਾ ਦਰਜ ਕੀਤਾ ਸੀ ਤੇ ਉਸ ਤੋਂ ਬਾਅਦ ਜਦੋਂ ਸੱਤਾ ਦੇ ਵਿੱਚ ਅਕਾਲੀ ਦਲ ਆਇਆ ਸੀ, ਉਹਨਾਂ ਨੇ ਕੀ ਕੁਝ ਕੀਤਾ ਸੀ ਜਿਹੜਾ ਕੈਪਟਨ ਅਮਰਿੰਦਰ ਸਿੰਘ ਦੇ ਨਾਲ ਸਿਟੀ ਸੈਂਟਰ ਘੁਟਾਲੇ ਨੂੰ ਲੈ ਕੇ, ਉਹ ਸਾਰੀ ਗੱਲ ਲੋਕ ਜਾਣਦੇ ਆ। ਦੂਜੇ ਪਾਸੇ ਵਿਕਰਮਜੀਤ ਸਿੰਘ ਮਜੀਠੀਆ ਦੀ ਧਰਮ ਪਤਨੀ ਦਾ ਸਿੱਧਾ ਇਨਵੋਲਵਮੈਂਟ ਇਸ ਪੱਖੋਂ ਹੋ ਰਹੀ ਹੈ ਕਿਉਂਕਿ ਉਹਨਾਂ ਨੇ ਮੋਰਚਾ ਸਾਂਭਿਆ ਹੋਇਆ ਤੇ ਲੱਗਦਾ ਕਿ ਵਿਜੀਲੈਂਸ ਹੁਣ ਉਹਨਾਂ ਨੂੰ ਵੀ ਜਿਹੜਾ ਉਹਨਾਂ ਨੂੰ ਵੀ ਨੋਟਿਸ ਦੇ ਸਕਦੀ ਹੈ, ਕਿਉਂਕਿ ਜਿਹੜੀ ਸ਼ਿਮਲੇ ਦੇ ਵਿੱਚ ਜਿਹੜੀ ਪ੍ਰਾਪਰਟੀ ਦਾ ਰੌਲਾ ਪੈ ਰਿਹਾ, ਚਾਰ ਹੈਕਟੇਅਰ ਜਿਹੜੀ ਉੱਥੇ ਪ੍ਰਾਪਰਟੀ ਹੈ ਜਿਹੜੀ ਬੇਨਾਮੀ ਹੈ, ਜਿਹੜੀ ਆਖਿਆ ਜਾ ਰਿਹਾ ਕਿ ਸ਼ਿਮਲੇ ਵਾਲੇ ਘਰ ਦੇ ਵਿੱਚੋਂ ਜਿਸ ਦੀ ਰਜਿਸਟਰੀ ਮਿਲੀ ਆ, ਉਸ ਕਰਕੇ ਹੁਣ ਅਗਲਾ ਟਾਰਗੇਟ ਸਰਕਾਰ ਦਾ ਵਿਕਰਮਜੀਤ ਸਿੰਘ ਮਜੀਠੀਆ ਦੀ ਜਿਹੜੀ ਘਰਵਾਲੀ ਆ, ਜਿਹੜੀ ਮੌਜੂਦਾ ਐਮਐਲਏ ਆ ਮਜੀਠਾ ਤੋਂ, ਉਹ ਹੋ ਸਕਦੀ ਆ। ਪਰ ਗੁਰਪ੍ਰੀਤ ਕੌਰ ਮਾਨ ਨੇ ਲੁਧਿਆਣੇ ਕੀ ਮੋਰਚਾ ਸਾਂਭਿਆ ਤੇ ਕੀ ਪਲਟਵਾਰ ਕੀਤੇ, ਮਜੀਠੀਆ ਦੇ ਉੱਤੇ, ਉਹ ਤੁਹਾਨੂੰ ਦੱਸਦੇ ਆ। ਡਾਕਟਰ ਗੁਰਪ੍ਰੀਤ ਕੌਰ ਮਾਨ ਨੇ ਕਿਹਾ ਕਿ ਸਭ ਤੋਂ ਵੱਡੇ ਇਹ ਲੋਕ ਆ, ਇਹਨਾਂ ਨੂੰ ਹੱਥ ਪਾਉਣ ਤੋਂ ਸਾਰੇ ਜਿੰਨੇ ਵੀ ਹੁਣ ਤੱਕ ਮੁੱਖ ਮੰਤਰੀ ਆਏ ਉਹ ਬਚਦੇ ਰਹੇ ਆ, ਡਰਦੇ ਰਹੇ ਆ, ਕਿਉਂਕਿ ਬਹੁਤ ਜ਼ਿਆਦੇ ਅਪਰੋਚ ਵਾਲੇ ਜਿਹੜੇ ਇਹ ਬੰਦੇ ਆ। ਤੇ ਹੁਣ ਪੰਜਾਬ ਦਾ ਇੱਕ ਮੁੱਖ ਮੰਤਰੀ ਅਜਿਹਾ ਆਇਆ ਜਿਹੜਾ ਆਮ ਘਰ ਦੇ ਵਿੱਚੋਂ ਉੱਠਿਆ, ਪਹਿਲੀ ਵਾਰ ਉਹ ਮੁੱਖ ਮੰਤਰੀ ਬਣਿਆ। ਇਹ ਵੀ ਪਹਿਲੀ ਵਾਰ ਹੀ ਹੋਇਆ ਕਿ ਪਹਿਲੀ ਵਾਰ ਉਹ ਐਮਐਲਏ ਬਣਿਆ ਤੇ ਪਹਿਲੀ ਵਾਰ ਹੀ ਜਿਹੜਾ ਮੁੱਖ ਮੰਤਰੀ ਬਣ ਗਿਆ ਭਗਵੰਤ ਮਾਨ। ਪੰਜਾਬ ਦੀ ਅਸੈਂਬਲੀ ਦਾ ਵੀ ਉਹ ਪਹਿਲੀ ਵਾਰ ਹੀ ਮੈਂਬਰ ਬਣਿਆ ਸੀ ਤੇ ਉਹਨੇ ਆ ਕੇ ਸਿੱਧਾ ਜਿਹੜਾ ਹਮਲਾ ਕੀਤਾ ਉਹ ਪੰਜਾਬ ਦੇ ਸਭ ਤੋਂ ਤਾਕਤਵਰ ਬੰਦੇ ਤੇ ਕੀਤਾ ਤੇ ਉਹਨਾਂ ਨੇ ਆਖਿਆ ਕਿ ਪੰਜਾਬ ਦੇ ਸਿਧਾਂਤਾਂ ਦੇ ਨਾਲ ਕੋਈ ਸਮਝੌਤਾ ਨਹੀਂ ਕੀਤਾ ਜਾਵੇਗਾ, ਜੇਕਰ ਕਿਸੇ ਨੇ ਪੰਜਾਬ ਦਾ ਨੁਕਸਾਨ ਕੀਤਾ ਤੇ ਉਹਨੂੰ ਇੱਥੇ ਸਬਕ ਸਿਖਾਇਆ ਜਾਵੇਗਾ। ਇਹ ਕਹਿਣ ਦੇ ਨਾਲ ਅਸਿੱਧੇ ਰੂਪ ਦੇ ਵਿੱਚ ਉਹਨਾਂ ਨੇ ਵਿਕਰਮਜੀਤ ਸਿੰਘ ਮਜੀਠੀਏ ਦੇ ਉੱਤੇ ਜਿਹੜੀ ਸਰਕਾਰ ਨੇ ਕਾਰਵਾਈ ਕੀਤੀ ਆ ਉਹਨੂੰ ਸਹੀ ਠਹਿਰਾਇਆ। ਹੁਣ ਇਹ ਜਿਹੜੀ ਲੇਡੀ ਜੰਗ ਚੱਲ ਰਹੀ ਹੈ, ਇਸ ਦੇ ਵਿੱਚ ਕੌਣ ਜੇਤੂ ਹੋ ਕੇ ਨਿਕਲਦਾ ਤੇ ਲੋਕ ਕਿਸ ਦੇ ਪੱਖ ਵਿੱਚ ਆਉਂਦੇ ਆ, ਇਹ ਵੇਖਣ ਵਾਲੀ ਗੱਲ ਹੋਵੇਗੀ।